ਤੁਹਾਨੂੰ ਤੁਸੀਂ ਆਇਆ ਕਿ 35 ਸਾਲ ਤੋਂ ਪਹਿਲੀ ਵਾਰ ਸਰ ਹੈ ਏਰੀਆ ਕਲੀਨਿੰਗ ਹਾਂਜੀ ਹਾਂਜੀ ਪੱਕੀਆਂ ਡਿਊਟੀਆਂ ਲੱਗੀਆਂ ਸਭ ਜਿਹੜੀਆਂ ਉਹ ਲੱਗਿਆ ਰਹਿਣ ਨਾ ਚੇਂਜ ਹੋਣ ਤਾਂ ਸਰ ਬੜਾ ਵਧੀਆ ਪ੍ਰਸੰਨਵਾਦ ਸ਼ੁਰੂ ਕਰਨਾ ਬਹੁਤ ਬਹੁਤ ਸਾਰੀ ਧੰਨਵਾਦ ਸਾਨੂੰ ਤੁਹਾਡੇ ਕੋਲੋਂ ਬਹੁਤ ਜ਼ਿਆਦਾ ਉਮੀਦਾਂ ਨੇ ਔਰ ਸਾਨੂੰ ਉਮੀਦ ਹੈ ਕਿ ਇਹ ਸਾਡੀਆਂ ਉਮੀਦਾਂ ਦੇ ਤੁਸੀਂ ਪੂਰਾ ਉਤਰੋਗੇ ਕਿਉਂਕਿ ਤੁਹਾਡਾ ਜੋ ਤੁਸੀਂ ਇਹ ਛੋਟੇ ਜਿਹੇ ਨੋਟਿਸ ਦੇ ਉੱਤੇ ਸਾਰੇ ਤੁਹਾਡੇ ਨਾਲ ਪਿਆਰ ਕਰਦੇ ਨੇ ਉਹ ਸਾਰੇ ਹੀ ਨਾਰਨ ਅਡਰ ਵਾਲੇ ਬੰਦੇ ਨੇ ਵਪਾਰੀ ਬੰਦੇ ਚਾਹਦੇ ਨੇ ਕਿ ਸੁਵਾਲਾ ਤੁਹਾਡੇ ਨਾਲ ਜਿਹੜਾ ਤਾਲਮਿਲ ਪੜਿਆ ਉਹਦੇ ਵਿੱਚ ਆਪਾਂ ਇਹਨੂੰ ਗੱਲ ਵੀ ਰੱਖ ਦਿੰਦੇ ਆ ਕਿ ਟਾਈਮ ਲਿਮਿਟ ਸ਼ੁੱਡ ਬੀ ਡਿਫਾਈਨਡ ਕੀ ਉਹ 30 ਡੇਜ਼ ਨੇ ਜਾਂ 60 ਡੇਜ਼ ਜੇ ਆਊਟਰਸ ਸਾਊਥ ਸੇਸ਼ਨ ਹੈ 60 ਡੇਜ਼ ਦਾ ਹੋਵੇ 90 ਡੇਜ਼ ਦਾ ਹੋਵੇ ਬਟ 뎃 ਸ਼ੁੱਡ ਬੀ ਅ ਟਾਈਮ ਲਿਮਿਟ ਆਪਾਂ ਸਿਸਟਮ ਬਣਾ ਲੈਣਾ ਕੁਝ ਨਹੀਂ ਬਣਦਾ ਸ਼ਕਤੀ ਨਾਲ ਕਾਰਵਾਈ ਕਰਾਂਗੇ ਜੀ ਪੁਲਿਸ ਦੀ ਵੀਡੀਓ ਪ੍ਰੋਪੋਜ਼ਲ ਗਈ ਹੋਈ ਹੈ ਪਰ ਥੋੜਾ ਸਲੋ ਚੱਲ ਰਹੀ ਹੈ ਉੱਤੇ ਵੀ ਗੌਰ ਕਰਦੇ ਮੈਂ ਹੁਣ ਬੇਸਿਕਲੀ ਕੀ ਹੈ ਕਿ 750 150 ਰਿਟਾਇਰ ਹੋ ਗਿਆ ਹੈ ਮੈਂ 3 ਮਹੀਨੇ ਇੱਥੇ ਨਹੀਂ ਸੀਗਾ ਉਸ ਤੋਂ 3 ਮਹੀਨੇ 750 150 ਰਿਟਾਇਰ ਹੋ ਗਿਆ ਕਿਉਂਕਿ ਸਾਰੇ ਲੋਕ ਬਾਅਦ ਚ ਹੈਗੇ ਕੋਈ ਹੋਰ ਬੱਚਿਆ ਕੋਲ ਜਾਣਾ ਚਾਹੁੰਦਾ ਪੁਲਿਸ ਦੀ ਜੌਬ ਔਖੀ ਹੈ ਸੋ ਉਸ ਕਰਕੇ ਸਾਨੂੰ ਇਹ ਸੀ ਵੀ ਟ੍ਰੈਫਿਕ ਪੀਸੀਆਰ ਨੂੰ ਪਹਿਲਾਂ ਕਵਰ ਕਰ ਲਈਏ ਯੋਗੋ ਸਾਡੀ ਬੇਸਿਕ ਚੀਜ਼ ਜਿਹੜੀ ਚੱਲਦੀ ਰਹੇ ਫਿਰ ਟੂਰਿਜ਼ਮ ਵਾਲ ਵੀ ਆਪਾਂ ਜ਼ੋਰ ਲਗਾ ਕੇ ਆਵਾਂਗੇ ਜੀ ਜਿਹੜੀ ਗੁਜਰਾਤ ਵਾਲੀ ਗੱਲ ਸਿੱਖ ਸਾਹਿਬ ਨੇ ਕਹੀ ਆ ਉਹ ਪਟੇ ਉਹਨਾਂ ਦੇ ਦਿਸ਼ਾ ਨਿਰਦੇਸ਼ ਨੇ ਕਿ ਸੰਪਰਕ ਪ੍ਰੋਗਰਾਮ ਜਿਹੜਾ ਪੰਜਾਬ ਚ ਪਬਲਿਕ ਨਾਲ ਤਾਲਮਿਲ ਪੁਲਿਸ ਦਾ ਉਹਨੂੰ ਵਧਾਇਆ ਜਾਵੇ ਉਹਦੇ ਤਹਿਤ ਅਜ ਅੰਮ੍ਰਿਤਸਰ ਦੇ ਵਿੱਚ ਸਾਰੇ ਵਪਾਰ ਮੰਡਲ ਤੇ ਸਾਰੀਆਂ ਮਿਹਨਤ ਐਸੋਸੀਏਸ਼ਨਸ ਨਾਲ ਮੀਟਿੰਗ ਕੀਤੀ ਗਈ ਹੈ ਔਰ ਉਹਦੇ ਤੇ ਜਿਹੜੀ ਚਰਚਾ ਦੇ ਵਿਸ਼ਾ ਸੀਗੇ ਉਹ ਸੀਗਾ ਕਿ ਮੇਨਲੀ ਟ੍ਰੈਫਿਕ ਪਾਰਕਿੰਗ ਤੇ ਓਵਰ ਆਲ ਸਿਕਿਉਰਿਟੀ ਸਿਨੈਰੀਓ ਤੇ ਕਾਫੀ ਪੁਲਿਸ ਦੇ ਲੇਟੈਸਟ ਵਿਜ਼ਿਬਿਲਟੀ ਹੈ ਵਧੀਆ ਉਹਦੇ ਬਾਰੇ ਵੀ ਸਾਰਿਆਂ ਨੇ ਅਪਰੀਸ਼ੀਏਟ ਕੀਤਾ ਔਰ ਕੁਝ ਸੁਝਾਅ ਸੀਗੇ ਨਵੀਆਂ ਪਾਰਕਿੰਗਸ ਦੇ ਵਨ ਵੇ ਟ੍ਰੈਫਿਕ ਦੇ ਉਹਨਾਂ ਤੇ ਬੜੀ ਲੰਬੀ ਚੌੜੀ ਚਰਚਾ ਹੋਈ ਹੈ ਔਰ ਅਸੀਂ ਇਹ ਡਿਸੀਜਨ ਲਿਆ ਕਿ ਦੋ ਫੋਰਮ ਜਿਹੜੇ ਨੇ ਇੱਕ ਸਿਵਲ ਲਾਈਨ ਏਰੀਆ ਦਾ ਇੱਕ ਵੌਲਟ ਸਿਟੀ ਦਾ ਉਹ ਜਿਹੜਾ ਟਰੇਡਰਸ ਦੇ ਨਾਲ ਉਹਦੇ ਅਲੱਗ ਦੋ ਫੋਰਮ ਬਣਾਏ ਜਾਣਗੇ ਜੋ ਕਿ ਡਿਮਾਂਡ ਸੀ ਔਰ ਇਸ ਤੋਂ ਇਲਾਵਾ ਰੈਗੂਲਰਲੀ ਇਹ ਮੀਟਿੰਗ ਜਿਹੜੀਆਂ ਚੱਲਣਗੀਆਂ ਇੱਕ ਮਹੀਨਾ ਸੰਪਰਕ ਪ੍ਰੋਗਰਾਮ ਦਾ ਹੈਗਾ ਵਿੱਚ ਇੱਕ ਕਸਟਰ ਆਫਸਰ ਐਟ ਲੀਸਟ ਇੱਕ ਮਹੀਨੇ ਚ ਦੋ ਮੀਟਿੰਗਾਂ ਇੱਕ ਹਫਤੇ 'ਚ ਦੋ ਮੀਟਿੰਗਾਂ ਜੂਰ ਕਰੇਗਾ ਔਰ ਨੀਚੇ ਲੈਵਲ ਤੇ ਮੁਹੱਲਾ ਕਮੇਟੀ ਵਾਰਡ ਕਮੇਟੀਆਂ ਵੀ ਬਣਾਈਆਂ ਗਈਆਂ ਵਿੱਚ ਐਸ ਐਚਓ ਸਹਿਬਾਨ ਤੇ ਜਿਹੜੇ ਡੀ ਐਸ ਪੀ ਨੇ ਉਹ ਸਾਰਿਆਂ ਨੂੰ ਅਸੀਂ ਏਰੀਆ ਵੰਡ ਕੇ ਔਰ ਆਪਣੇ ਥਾਣੇ ਦੇ ਏਰੀਆ ਦੇ ਵਿੱਚ ਵੀ ਲੋਕਾਂ ਦੇ ਨਾਲ ਸੰਪਰਕ ਕਰਨਗੇ ਸੋ ਦਾ ਡਰੱਗਸ ਸਟਰੀਟ ਕ੍ਰਾਈਮ ਨੂੰ ਅਸੀਂ ਹੋਰ ਵੀ ਮਜ਼ਬੂਤੀ ਨਾਲ ਪਬਲਿਕ ਦੀ ਕੋਆਪਰੇਸ਼ਨ ਨਾਲ ਇਹਨੂੰ ਠੱਲ ਪਾ ਸਕੀਏ ਸਰ ਮੀਟਿੰਗਸ ਚੱਲਦੀਆਂ ਸਾਡੇ ਨਾਲ ਵੀ ਸਭ ਮੀਟਿੰਗ ਕੀਤੀ ਸੀ ਇਹ ਪਾਰਲਮੈਂਟ ਵਿੱਚ ਬਟ ਨਥਿੰਗ ਹੈਸ ਬੀਨ ਇੰਪਲੀਮੈਂਟਡ ਸੋ far ਕਾਹਦੇ ਬਾਰੇ ਹੈ ਜੀ ਟ੍ਰੈਫਿਕ ਨੂੰ ਲੈ ਕੇ ਹੈ ਨਾ ਟ੍ਰੈਫਿਕ ਨੂੰ ਲੈ ਕੇ ਉਹ ਸਾਡੇ ਕੋਲ ਕਾਫੀ ਇਨਪੁਟਸ ਜਿਹੜੀਆਂ ਲਈਆਂ ਸੀ ਉਹਨਾਂ ਕੋਈ ਨਹੀਂ ਮੇਰੇ ਖਿਆਲ ਹੁਣ ਤਾਂ ਕਾਫੀ ਅਸੀਂ ਫੋਰਸ ਵੀ ਦਿੱਤੀ ਹੈ ਜੀ ਉਹਦੇ ਚ ਤੁਹਾਨੂੰ ਹੁਣ ਦਿਖੇਗਾ ਇਹ ਉਹਦਾ ਚੇਂਜਸ ਵੀ ਕਾਫੀ ਕੀਤੇ ਆ ਕਿ ਰੋਸਟਰ ਕਿੱਦਾਂ ਬਣੇਗਾ ਸਾਰਾ ਉਹ ਆਈ ਥਿੰਕ ਤੁਸੀਂ ਆਉਣ ਵਾਲੇ ਦਿਨਾਂ ਵਿੱਚ ਤੁਸੀਂ ਉਹ ਦੇਖੋਗੇ ਫਰਕ ਜੀ ਪਹਿਲਾਂ ਅਵੇਅਰਨੈਸ ਕੈਂਪੇਨ ਹੋਈ ਜੀ ਜਾਂ ਕਿ ਅਵੇਅਰਨੈਸ ਵੀ ਕਰਨੀ ਹੈ ਜੀ ਟ੍ਰੈਫਿਕ ਰੈਗੂਲੇਸ਼ਨ ਨੂੰ ਮੇਨ ਪ੍ਰਾਇਰੀਟੀ ਦੇ ਰਹੇ ਆ ਆਪਾਂ ਮੋਰ ਥੈਨ ਵਾਇਓਲੇਸ਼ਨ so that ਲੋਕ ਆਪਣੇ ਡੈਸਟੀਨੇਸ਼ਨ ਤੇ ਪਹੁੰਚ ਸਕਣ ਔਰ ਕਈ ਦਿੱਕਤਾਂ ਹੈਗੀਆਂ ਇਨਕ੍ਰੋਚਮੈਂਟ ਹੈ ਉਹ ਕਾਰਪੋਰੇਸ਼ਨ ਨਾਲ ਸਾਡਾ ਡਿਸਕਸ਼ਨ ਹੋਇਆ ਹੈ ਸੀਸੀਟੀਵੀ ਕੈਮਰੇ ਲਵਾ ਰਹੇ ਆ ਔਰ ਸਟਰੀਟ ਲਾਈਟਸ ਦਾ ਵੀ ਸਾਰੀ ਲਿਸਟ ਉਹਨਾਂ ਨੂੰ ਦਿੱਤੀ ਜਿਹੜੀਆਂ ਖਰਾਬ ਨੇ ਤੇ ਨਵੀਆਂ ਲਵਾਉਣੀਆਂ ਚਾਹੁੰਦੇ ਆ ਕਿਉਂਕਿ ਨੇਰੇ ਦਾ ਵੀ ਕ੍ਰਾਈਮ ਨਾਲ ਤੇ ਟ੍ਰੈਫਿਕ ਨਾਲ ਸਿੱਧਾ ਇੱਕ ਤਾਲਮੇਲ ਮਤਲਬ ਉਹਦਾ ਇਫੈਕਟ ਆਉਂਦਾ